ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਇੱਕ ਖੀਰ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੈਲਦੀ ਆ ਤੇ ਟੇਸਟੀ ਵੀ ਆ। ਤੇ ਸਰਦੀਆਂ ਸ਼ੁਰੂ ਹੋਣ ਵਾਲੀਆਂ ਜੀ ਤੇ ਹੋ ਹੀ ਗਈਆਂ, ਤੇ ਹੁਣ ਆਪਾਂ ਨੂੰ ਸਾਰਿਆਂ ਨੂੰ ਖੀਰ ਬਣਾ ਕੇ ਖਾਣੀ ਚਾਹੀਦੀ ਆ, ਤਾਂ ਕਿ ਆਪਣੇ ਵਿੱਚ ਤਾਕਤ ਵਧੇ ਤੇ ਆਪਾਂ ਨੂੰ ਖੰਘ ਜ਼ੁਕਾਮ ਜਿਹੜਾ ਨਾ ਲੱਗੇ। ਤਾਂ video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਰੇ ਜਣੇ। ਤੇ ਉਹਦੇ ਲਈ ਪਹਿਲਾਂ ਨਾ ਆਪਾਂ ਦੇਸੀ ਘਿਓ ਲਾਵਾਂਗੇ ਜੀ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ। ਤੇ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਹੈ, ਜਿਵੇਂ ਕਾਜੂ ਆ, ਬਦਾਮ ਹੈ, ਪਿਸਤੇ ਤੇ ਦਾਖਾਂ, ਕੁਛ ਵੀ ਤੁਸੀਂ ਪਾ ਸਕਦੇ ਆ। ਤੇ ਸਾਰੇ ਪਹਿਲਾਂ ਆਪਾਂ ਡਰਾਈ ਫਰੂਟ ਇਹਨਾਂ ਨੂੰ ਫਰਾਈ ਕਰ ਲੈਣਾ ਹੈ ਜੀ। ਬਸ ਨਾਰਮਲ ਜਿਹਾ ਫਰਾਈ ਕਰਨਾ, ਬਾਹਲੇ ਆਪਾਂ ਲਾਲ ਜਿਹੇ ਨਹੀਂ ਕਰਨੇ। ਜੇ ਉਹ ਦਾਖਾਂ ਫੁੱਲ ਗਈਆਂ ਥੋੜ੍ਹੇ ਚਿਰ 'ਚ ਜਿਹੜੀਆਂ ਦਾਖਾਂ ਤੇ ਆਪਣੇ ਆ ਜਿਹੜੇ ਡਰਾਈ ਫਰੂਟ ਹੈ ਉਹ ਪੱਕ ਜਾਣਗੇ ਜੀ। ਜ਼ਿਆਦਾ ਨਹੀਂ ਇਹਨਾਂ ਨੂੰ ਫਰਾਈ ਕਰਨਾ ਆਪਾਂ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਜੀ, ਅੱਡ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ। ਤੇ ਹੁਣ ਉਸੇ ਤੇਲ ਦੇ ਘਿਓ ਦੇ ਵਿੱਚ ਆਪਾਂ ਆਪਣਾ ਕਰਾਂਗੇ ਜੀ ਫੁੱਲ ਮਖਾਣਿਆਂ ਨੂੰ ਫਰਾਈ। ਇਹਨਾਂ ਨੂੰ ਆਪਾਂ ਭੁੰਨ ਲਾਂਗੇ ਆਪਣੇ ਫੁੱਲ ਮਖਾਣਿਆਂ ਨੂੰ, ਜਿੰਨਾ ਚਿਰ ਇਹ ਕ੍ਰਿਸਪੀ ਨਹੀਂ ਹੁੰਦੇ ਓਨਾ ਚਿਰ ਭੁੰਨ ਲਾਂਗੇ। ਤੇ ਇਹਨਾਂ ਨੂੰ ਵੀ ਭੁੰਨ ਕੇ ਆਪਾਂ ਬਾਹਰ ਕੱਢ ਲੈਣਾ ਜੀ। ਤੇ ਹੁਣ ਜਿਹੜਾ ਮਾੜਾ ਮੋਟਾ ਆਪਣਾ ਘਿਓ ਬਚਿਆ ਏ, ਤੇ ਉਹਦੇ ਵਿੱਚ ਆਪਾਂ ਜਿਹੜੀਆਂ ਸੇਵੀਆਂ ਏ ਇਹਨਾਂ ਨੂੰ ਫਰਾਈ ਕਰ ਲਾਂਗੇ। ਅੱਧੀ ਕੁ ਕੌਲੀ ਆਪਾਂ ਸੇਵੀਆਂ ਦੀ ਲਈ ਆ। ਤੇ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ ਸੇਵੀਆਂ ਨੂੰ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ 2-4 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਚੰਗੀ ਤਰ੍ਹਾਂ ਨਾਲ ਤੁਸੀਂ ਭੁੰਨ ਲਿਓ ਸੇਵੀਆਂ ਨੂੰ। ਤੇ video ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ ਜੀ ਆਪਣੀਆਂ ਸੇਵੀਆਂ ਦੇ ਵਿੱਚ। ਤੇ ਆਪਾਂ ਇਹਨਾਂ ਨੂੰ ਉਬਾਲਾ ਦੇਣ ਲਈ ਧਰ ਦਿਆਂਗੇ ਆਪਣੀਆਂ ਸੇਵੀਆਂ ਨੂੰ। ਦੁੱਧ ਤੁਸੀਂ ਵੱਧ ਘੱਟ, ਜਿਵੇਂ ਤੁਹਾਨੂੰ ਗਾੜ੍ਹੀਆਂ ਲੱਗੀਆਂ ਤਾਂ ਤੁਸੀਂ ਹੋਰ ਪਾ ਸਕਦੇ ਆ। ਤੇ ਇੱਥੇ ਆਪਾਂ ਸਾਬੂਦਾਨਾ ਲਿਆ ਜੀ ਅੱਧੀ ਕੁ ਕੌਲੀ, ਤੇ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿਆ ਸੀਗਾ। ਤੇ ਪੂਰੀ ਤਰ੍ਹਾਂ ਨਾਲ ਇਹ ਫੁੱਲ ਗਿਆ ਆਪਣਾ ਸਾਬੂਦਾਨਾ ਸੀਗਾ ਜਿਹੜਾ। ਤੇ ਆਪਾਂ ਇਹਨੂੰ ਦੋ ਤਿੰਨ ਵਾਰੀ ਧੋ ਕੇ ਤੇ ਇਹਨੂੰ ਸਵਾਰ ਕੇ, ਕਿਉਂਕਿ ਕੂਲਾ ਜਿਹਾ ਹੁੰਦਾ ਨਾ, ਇਹਨੂੰ ਦੋ ਤਿੰਨ ਵਾਰੀ ਧੋਣਾ ਪਊਗਾ ਆਪਾਂ ਨੂੰ। ਤੇ ਇਹ ਆਪਾਂ ਫਿਰ ਸਾਬੂਦਾਨਾ ਵੀ ਵਿੱਚੇ ਪਾ ਦਿਆਂਗੇ ਆਪਣੀਆਂ ਸੇਵੀਆਂ ਦੇ। ਤੇ ਆਪਣਾ ਸੇਵੀਆਂ ਵੀ ਰਿੱਝੀ ਜਾਂਦੀਆਂ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਧੋ ਕੇ ਰੱਖਿਆ ਸਾਬੂਦਾਨਾ ਉਹ ਪਾ ਦਿਆਂਗੇ ਵਿੱਚ। ਤੇ ਆਪਾਂ ਇਹਨਾਂ ਨੂੰ ਗਾੜ੍ਹਾ ਹੋਣ ਤੱਕ ਪਕਾ ਲਾਂਗੇ। ਥੋੜ੍ਹੀ ਜਿਹੀ ਅੱਗ ਤੇ ਤੁਸੀਂ ਇਹਨੂੰ ਧਰ ਦਿਓ।
ਤੇ ਫਲੇਵਰ ਦੇ ਲਈ ਆਪਾਂ ਇਹਦੇ ਵਿੱਚ ਜੀ ਤਿੰਨ ਚਾਰ ਇਲਾਇਚੀਆਂ ਜਿਹੜੀਆਂ ਉਹ ਕੁੱਟ ਕੇ ਪਾ ਦਿਆਂਗੇ। ਇੱਥੇ ਆਪਾਂ ਤਿੰਨ ਇਲਾਇਚੀਆਂ ਲਈਆਂ, ਜੇ ਤੁਹਾਡੇ ਕੋਲੇ ਇਲਾਇਚੀਆਂ ਦਾ ਪਾਊਡਰ ਹੈਗਾ ਤਾਂ ਤੁਸੀਂ ਪਾਊਡਰ ਵੀ ਪਾ ਸਕਦੇ ਆ। ਤਾਂ ਆਪਾਂ ਦਾਣੇ ਕੱਢ ਕੇ ਪਾ ਲਿਆ ਤੇ ਜਿਹੜੇ ਛਿਲਕਾ ਉਹ ਤੁਸੀਂ ਰੱਖ ਸਕਦੇ ਆ, ਚਾਹ ਚੂਹ ਦੇ ਵਿੱਚ ਪੈ ਜਾਂਦੇ ਆ। ਤੇ ਆਪਾਂ ਇਲਾਇਚੀਆਂ ਦੇ ਦਾਣੇ ਦਾਣੇ ਇਕੱਲੇ ਪਾ ਦਿਆਂਗੇ ਵਿੱਚ। ਇਹਦੇ ਨਾਲ ਫਲੇਵਰ ਆ ਜਿਹੜਾ ਉਹ ਬਹੁਤ ਵਧੀਆ ਹੁੰਦਾ ਹੈਗਾ ਇਲਾਇਚੀਆਂ ਦਾ। ਤੇ ਇਹਨਾਂ ਨੂੰ ਗਾੜ੍ਹਾ ਹੋਣ ਤੱਕ ਆਪਾਂ ਪਕਾਈ ਚੱਲਾਂਗੇ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ, ਓਨਾ ਹੀ ਇਹ ਜਿਹੜੀ ਖੀਰ ਆਪਣੀ ਟੇਸਟੀ ਬਣੂਗੀ। ਤੇ ਮਿੱਠੇ ਲਈ ਆਪਾਂ ਇਹਦੇ ਵਿੱਚ ਖੰਡ ਪਾਤੀ ਹੈ ਥੋੜ੍ਹੀ ਜਿਹੀ, ਤੇ ਤੁਸੀਂ ਮਿਸ਼ਰੀ ਵੀ ਪਾ ਸਕਦੇ ਆ। ਅੱਧੀ ਕੌਲੀ ਤੋਂ ਵੀ ਘੱਟ ਹੀ ਪਾਈ ਆ ਆਪਣੀ ਖੰਡ। ਮਿੱਠਾ ਤੁਸੀਂ ਆਪਦੇ ਹਿਸਾਬ ਦੇ ਨਾਲ ਪਾ ਸਕਦੇ ਆ, ਜਾਂ ਤੁਸੀਂ ਵੱਧ ਖਾਣਾ ਪਸੰਦ ਕਰਦੇ ਆ ਜਾਂ ਘੱਟ। ਤੇ ਆਪਣੀ ਖੀਰ ਆ ਜਿਹੜੀ ਉਹ ਬਿਲਕੁਲ ਗਾੜ੍ਹੀ ਹੋ ਗਈ ਆ ਹਨਾ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਸੀਗੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਖੀਰ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਆ, ਘਰ ਦੇ ਵਿੱਚ ਸਾਰੇ ਜਾਣੇ ਖਾਓ ਤੇ ਬਣਾਓ ਇਹਨੂੰ, ਕਿਉਂਕਿ ਇਸ ਤੋਂ ਹੈਲਦੀ ਖੀਰ ਤਾਂ ਕੋਈ ਹੋ ਹੀ ਨਹੀਂ ਸਕਦੀ। ਤਾਂ ਆਪਾਂ ਇਹਨਾਂ ਨੂੰ ਢੱਕ ਕੇ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ ਤੇ ਜਦੋਂ ਆਪਾਂ ਢੱਕ ਕੇ ਇਹਨੂੰ ਰੱਖਤਾ ਤੇ ਇਦੂੰ ਵੀ ਗਾੜ੍ਹੀ ਹੋ ਜਾਣੀ ਆ ਆਪਣੀ ਖੀਰ। ਠੰਡੀ ਹੋਣ ਤੋਂ ਬਾਅਦ ਇਹਨੇ ਹੋਰ ਵੀ ਗਾੜ੍ਹੀ ਹੋ ਜਾਣਾ ਹੈ ਤੇ ਆਪਾਂ ਇਹਨਾਂ ਜਿਹੜਾ ਗੈਸ ਉਹ ਬੰਦ ਕਰਕੇ ਤੇ ਇਹਨੂੰ ਢੱਕ ਕੇ ਆਪਣੀ ਖੀਰ ਨੂੰ ਰੱਖ ਦਿਆਂਗੇ। ਤੇ ਆਪਣੀ ਖੀਰ ਬਣ ਕੇ ਹੋ ਗਈ ਹੈ ਜੀ ਤਿਆਰ। ਜਿੰਨੇ ਜਿੰਨੇ ਭੈਣ ਭਰਾਵਾਂ ਨੇ ਆਪਣੀ video ਦੇਖੀ ਹੈ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਜੇ ਰੈਸਪੀ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਆਪਣੀ ਰੈਸਪੀ ਕਿਹੋ ਜਿਹੀ ਲੱਗਦੀ ਆ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।